ਨਾਮ ਦਲਬੀਰ ਕੌਰ। ਮੈਂ ਕਾਹਨੂੰਵਾਨ ਰੋਡ ਤੇ ਰਹਿੰਦੇ ਹਾਂ।
ਹੂੰ।
ਅਸੀਂ ਦੋ ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ।
ਅੱਛਾ ਅੱਛਾ।
ਸਵੇਰੇ ਸਾਢੇ ਸੱਤ ਵਜੇ ਆਏ ਹਾਂ ਤੇ ਆਉਂਦਿਆਂ ਨੂੰ ਚੋਰੀ ਹੋਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਹੋਇਆ।
ਹੂੰ।
ਨੁਕਸਾਨ ਪੱਚੀ ਤੋਂ ਤੀਹ ਤੋਲੇ ਤੇ ਸੋਨਾ ਆ,
ਤੀਹ ਲੱਖ ਦੇ ਕਰੀਬ ਹੋ ਗਏ।
ਅੱਛਾ ਜੀ।
ਵੀਹ ਪੱਚੀ ਤੋਲੇ ਸੋਨਾ ਆ,
ਜੀ।
ਕਿੱਲੋ ਕੁ ਦੇ ਏੜ ਗੇੜ ਚਾਂਦੀ ਆ, ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼,
ਅੱਛਾ। ਹੂੰ।
ਇੱਕ ਹਜ਼ਾਰ ਪਾਉਂਡ।
ਦੋ ਇੱਕ ਹਜ਼ਾਰ ਪਾਉਂਡ ਆ,
ਹੂੰ।
ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਹੂੰ। ਹੂੰ। ਹੂੰ।
ਇੱਕ ਮੋਬਾਈਲ।
ਸਾਡੇ ਰਿਟਾਇਰਮੈਂਟ 'ਤੇ ਮਿਲੀਆਂ ਸੀ।
ਤੁਸੀਂ ਕਾਹਚੋਂ ਰਿਟਾਇਰਡ ਹੋਏ?
ਮੈਂ ਹੈਲਥ ਡਿਪਾਰਟਮੈਂਟ 'ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਅਤੇ ਇੱਕ ਮੋਬਾਇਲ ਆ, ਇੱਕ ਚਾਂਦੀ ਦੀ ਬ੍ਰਿਕ ਆ
ਇੱਕ ਮੋਬਾਈਲ ਜੇ।
ਹੂੰ।
ਸੌ ਗ੍ਰਾਮ ਦੀ। ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤਾਂ ਇੱਥੇ ਨਹੀਂ, ਸਾਢੇ ਸੱਤ ਵਜੇ ਤੇ ਸਵੇਰੇ ਅਸੀਂ ਆਏ ਹਾਂ।
ਹੂੰ। ਪੁਲਿਸ ਕੰਪਲੇਂਟ ਕੀਤੀ?
ਸਾਡੇ ਆਉਂਦਿਆਂ ਨੂੰ ਹੋਇਆ ਇਹ ਨੁਕਸਾਨ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਵੇਖ ਗਈ ਆ, ਮੌਕਾ ਦੇਖ ਗਈ ਆ, ਵੇਖੋ ਹੁਣ ਕੀ ਕਰਦੇ ਆ।
ਕੀ ਕਹਿੰਦੇ ਪੁਲਿਸ ਵਾਲੇ? ਹੂੰ। ਕੀ ਨਾਂ ਜੀ?
ਬੋਧਰਾਜ।
ਦੱਸੋ ਕੀ ਇਹ ਸਾਰੀ ਘਟਨਾ ਵਾਪਰੀ ਹੈ ਤੇ ਕਿੱਦਾਂ ਵਾਪਰੀ ਹੈ?
ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਅਤੇ ਉਹ ਪੱਚੀ ਤਰੀਕ ਨੂੰ ਗਏ ਅਤੇ ਸਤਾਈ ਨੂੰ ਜਦੋਂ ਵਾਪਸ ਆਏ ਅਤੇ ਜਦੋਂ ਸਾਢੇ ਕੁ ਸੱਤ ਵਜੇ ਘਰ ਪਹੁੰਚੇ ਤਾਂ ਉਦੋਂ ਬਾਹਰ ਦਾ ਜਿੰਦਾ ਟੁ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ।
ਹੂੰ।
ਜਦੋਂ ਅੰਦਰ ਵੜੇ ਤਾਂ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਤੀਹ ਚਾਲੀ ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ।
ਕੀ ਕੁਛ ਗਿਆ ਜੀ? ਕਿੰਨੇ ਤੋਲੇ ਦੇ ਹੁਣ?
ਕੋਈ ਵੀਹ ਵੀਹ ਬਾਈ ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ ਦੋ ਕੁ ਕਿੱਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਉਹ ਚੀਜ਼, ਅਤੇ ਇੱਕ ਹਜ਼ਾਰ ਪਾਉਂਡ ਸੀ, ਕੋਈ ਚਾਰ ਕੁ ਲੱਖ ਰੁਪਈਆ ਨਗ ਨਗਦ ਸੀ ਜਿਹੜਾ ਲੈ ਗਏ।
ਹੂੰ। ਹੋਰ? ਹੂੰ। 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 ਹੂੰ।
ਇੱਕ ਮੋਬਾਈਲ ਸੀ ਰੈਡਮੀ ਦਾ ਫਾਈਵ ਜੀ, ਉਹ ਚਲ ਗਏ।
ਹੂੰ। ਹੂੰ। ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਉਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੋਊ? ਕੀ ਲੱਗਦਾ?
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਅਤੇ ਅੰਦਰ ਆ ਗਏ, ਅਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਅਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਦਰਜ ਕਰਾਈ ਐਫ ਆਈ ਆਰ। ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਚੈ ਸਰਚ ਕਰਨ ਡੇ ਆ, ਉਹ ਦੇਖਣ ਡੇ ਵੀ ਕੀ।
ਹੂੰ। ਤੁਹਾਡੇ ਘਰ ਲੱਗੇ ਸੀ ਸੀ ਟੀ ਵੀ?
ਨਹੀਂ, ਸਾਡੇ ਘਰ ਕੋਈ ਸੀ ਸੀ ਟੀ ਵੀ ਨਹੀਂ।
ਤੇ ਤੁਸੀਂ ਦੋਨੋਂ ਇਕੱਲੇ ਰਹਿੰਦੇ ਇੱਥੇ?
ਹਾਂਜੀ, ਇਕੱਲੇ।
ਜੇ ਪਤਾ ਹੁੰਦਾ ਅਗਲੇ।
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਹਨੂੰਵਾਨ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਵੀ ਉਹ ਆਪਣੇ ਪੱਚੀ ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ, ਤੇ ਉਹ ਇਤਲਾਹ ਮਿਲੀ ਆ ਜੀ। ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ। ਹਾਂ ਜੀ, ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇਣੇ।
ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ?
ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ।
नई और ताज़ी खबरें देखने के लिए PUNJAB twenty four over को सब्सक्राइब कर लीजिए।